ਦੋਸਤੋ, ਅੱਜ ਬਾਈ ਅਕਤੂਬਰ ਵੀਹ ਸੌ ਪੱਚੀ ਦਾ ਦਿਹਾੜਾ ਹੈ। ਜ਼ਿੰਦਗੀ ਇੱਕ ਸਫ਼ਰ ਹੈ, ਬੇਨਾਮ ਜਿਹੀ ਗਲੀ, ਜਿੱਥੇ ਹਰ ਮੋੜ ਦੇ ਉੱਤੇ ਇੱਕ ਨਵੀਂ ਕਹਾਣੀ ਮਿਲੀ। ਖਬਰਾਂ ਦਾ ਸ਼ੋਰ ਹੈ, ਅਫਵਾਹਾਂ ਦਾ ਬਾਜ਼ਾਰ, ਪਰ ਦਿਲ ਨੂੰ ਚਾਹੀਦਾ ਹੈ ਬਸ ਸੱਚ ਦਾ ਇਕਰਾਰ। ਅਸੀਂ ਲੱਭਦੇ ਫਿਰਦੇ ਹਾਂ ਅਮਨ ਕਿੱਥੇ ਹੈ, ਜਦੋਂ ਕਿ ਜੰਗ ਦੀ ਤਲਵਾਰ ਹਰ ਦਿਲ ਦੇ ਉੱਤੇ ਹੈ। ਕੋਈ ਭੁੱਲਰ ਦੇ ਲਾਕਰਾਂ ਦੀ ਗੱਲ ਕਰੇ, ਕੋਈ ਬੀ ਐਮ ਡਬਲਯੂ ਦੇ ਟੈਂਡਰਾਂ ਦੇ ਉੱਤੇ ਸਵਾਲ, ਪਰਾਲੀ ਦਾ ਧੂੰਆਂ ਜਾਂ ਰਾਜਨੀਤੀ ਦੀ ਚਾਲ, ਕੌਣ ਦੱਸੇਗਾ ਸਾਨੂੰ ਕੌਣ ਹੈ ਅਸਲ ਦੇ ਵਿੱਚ ਜ਼ਿੰਮੇਵਾਰ? ਜਾਦੂ ਟੂਣੇ ਅੰਧ ਵਿਸ਼ਵਾਸਾਂ ਦਾ ਹੈ ਭਾਰ, ਕਦੋਂ ਹੋਵੇਗੀ ਸਾਡੇ ਮਨ ਦੀ ਦੁਨੀਆ ਪਾਰ? ਸਮਾਜਿਕ ਬੁਰਾਈਆਂ, ਆਮਦਨ ਦੀ ਨਾ ਬਰਾਬਰੀ, ਇਹ ਕਿਤਾਬਾਂ ਦੇ ਵਿੱਚ ਹੀ ਨਹੀਂ ਦਿਸਦੀ ਹੈ ਹਰ ਗਲੀ ਗਲੀ। ਦੋ ਚੰਨ ਆਸਮਾਨ ਤੇ ਹੋਣਗੇ ਜਾਂ ਕੋਈ ਵੱਡਾ ਰਾਜ, ਕੁਦਰਤ ਦਾ ਅਚੰਭਾ ਹੈ, ਬਸ ਸੁਣੋ ਉਸ ਦੀ ਆਵਾਜ਼। ਕੈਨੇਡਾ, ਪੇਰੂ ਜਾਂ ਸਾਊਦੀ ਅਰਬ ਦਾ ਫੈਸਲਾ, ਹਰ ਥਾਂ ਇਨਸਾ ਹਰ ਥਾਂ ਇਨਸਾਨ ਲੱਭਦਾ ਹੈ ਬਸ ਇੱਕੋ ਜਿਹਾ ਫਾਸਲਾ। ਆਓ ਅੱਜ ਦੇ ਸ਼ੋਰ ਦੇ ਵਿੱਚੋਂ ਇੱਕ ਪਲ ਕੱਢੀਏ ਤੇ ਆਪਣੇ ਅੰਦਰ ਝਾਕੀਏ ਤੇ ਸੱਚ ਨੂੰ ਲੱਭੀਏ। ਸਾਰੇ ਪਾਸੇ ਦੁਨੀਆ ਦੇ ਵਿੱਚ ਇੱਕੋ ਹੋ ਗਿਆ ਹਾਲ, ਹੁਣ ਤਾਂ ਕੈਨੇਡਾ ਦੇ ਵਿੱਚ ਵੀ ਦਿਖ ਗਿਆ ਦੇਵਤਾ ਖੇਤਰਪਾਲ। ਸੱਚ ਜੇ ਮਿਲ ਜਾਵੇ ਤਾਂ ਹਾਲ ਇਹ ਦੁਨੀਆ ਬਦਲੇ, ਹਰ ਜ਼ਿੰਦਗੀ ਨਾਮਾ ਫਿਰ ਇੱਕ ਖੁਸ਼ੀ ਦਾ ਚਾਲ ਬਦਲੇ। ਲਓ ਜੀ ਦੋਸਤੋ, ਨਾਲ ਦੀ ਨਾਲ ਸ਼ੁਰੂਆਤ ਕਰਦੇ ਹਾਂ ਦੇਸ਼ ਵਿਦੇਸ਼ ਦੀਆਂ ਅੱਜ ਦੀਆਂ ਖਬਰਾਂ ਕੀ ਕਹਿੰਦੀਆਂ ਨੇ। ਪੰਜਾਬ ਦੇ ਨਾਲ ਸਭ ਤੋਂ ਪਹਿਲਾਂ ਖਬਰ ਦੀ ਸਾਰ ਲੈਂਦੇ ਹਾਂ। ਕਿਸਾਨਾਂ ਨੂੰ ਜਿਹੜੀ ਹੈ ਪਰਾਲੀ ਸਾੜਨ ਦੇ ਲਈ ਮਜਬੂਰ ਕਰ ਰਹੀ ਹੈ ਪੰਜਾਬ ਦੀ ਆਪ ਸਰਕਾਰ, ਇਹ ਬਿਆਨਬਾਜ਼ੀ ਹੋ ਰਹੀ ਹੈ। ਦਿੱਲੀ ਦੇ ਵਾਤਾਵਰਨ ਮੰਤਰੀ ਮਨਜਿੰਦਰ ਸਿੰਘ ਸਿਰਸਾ ਉਹਨਾਂ ਨੇ ਬੁੱਧਵਾਰ ਨੂੰ ਦਾਅਵਾ ਕਰ ਦਿੱਤਾ ਕਿ ਕੌਮੀ ਰਾਜਧਾਨੀ ਦੇ ਵਿੱਚ ਹਵਾ ਦੀ ਮਾੜੀ ਗੁਣਵੱਤਾ ਦੇ ਲਈ ਪੰਜਾਬ ਦੀ ਆਮ ਆਦਮੀ ਪਾਰਟੀ ਆਪ ਸਰਕਾਰ ਜ਼ਿੰਮੇਵਾਰ ਹੈ। ਉਹਨਾਂ ਕਿਹਾ ਕਿ ਕੇਂਦਰ ਦੇ ਵੱਲੋਂ ਦਿੱਤੇ ਜਾਂਦੇ ਇਨਸੈਂਟਿਵਾਂ ਦੇ ਬਾਵਜੂਦ ਆਪ ਸਰਕਾਰ ਕਿਸਾਨਾਂ ਨੂੰ ਪਰਾਲੀ ਸਾੜਨ ਦੇ ਲਈ ਮਜਬੂਰ ਕਰ ਰਹੀ ਹੈ। ਸਿਰਸਾ ਨੇ ਏ ਐਨ ਆਈ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਕਿਹਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ, ਕਿਸਾਨ ਪਰਾਲੀ ਨਹੀਂ ਸਾੜਨਾ ਚਾਹੁੰਦੇ ਨੇ, ਉਹਨਾਂ ਨੂੰ ਜਿਹੜਾ ਹੁਣ ਇਸ ਦਾ ਭੁਗਤਾਨ ਵੀ ਮਿਲਦਾ ਹੈ ਤਾਂ ਜੋ ਉਹ ਇਸ ਨੂੰ ਨਾ ਸਾੜਨ, ਪਰ ਕਿਸਾਨਾਂ ਨੂੰ ਪਰਾਲੀ ਸਾੜਨ ਦੇ ਲਈ ਮਜਬੂਰ ਕੀਤਾ ਕਹਿੰਦੇ ਜਾ ਰਿਹਾ ਹੈ। ਇਹ ਅੱਜ ਦੇ ਅਖਬਾਰ ਦੇ ਵਿੱਚ ਛਪਿਆ ਹੈ ਕਿ ਜ਼ਿਆਦਾਤਰ ਘਟਨਾਵਾਂ ਕੱਲ੍ਹ ਵਾਪਰੀਆਂ, ਲੋਕਾਂ ਨੂੰ ਨਕਾਬਪੋਸ਼ ਬਣਾਇਆ ਗਿਆ ਸੀ ਤੇ ਅਜਿਹਾ ਕਰਨ ਦੇ ਲਈ ਮਜਬੂਰੀ ਮਜਬੂਰ ਕੀਤਾ ਗਿਆ ਸੀ। ਇੱਕ ਆਪ ਵਰਕਰ ਦਾ ਵੀਡੀਓ ਹੈ ਜੋ ਕਹਿ ਰਿਹਾ ਹੈ ਕਿ ਸਾਨੂੰ ਇਸ ਨੂੰ ਸਾੜਨ ਦੇ ਲਈ ਮਜਬੂਰ ਕੀਤਾ ਜਾ ਰਿਹਾ। ਉਹਨਾਂ ਨੂੰ ਕੌਣ ਮਜਬੂਰ ਕਰ ਰਿਹਾ, ਇਹ ਸਵਾਲ ਹੈ। ਭਾਜਪਾ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਮਜਬੂਰ ਕਹਿੰਦੇ ਨਹੀਂ ਕਰ ਸਕਦੀ ਹੈ। ਸਿਰਸਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਆਪ ਦਿੱਲੀ ਦੇ ਹਵਾ ਪ੍ਰਦੂਸ਼ਣ ਦੇ ਲਈ ਦੀਵਾਲੀ ਹਿੰਦੂਆਂ ਤੇ ਸਨਾਤਨੀਆਂ ਨੂੰ ਜ਼ਿੰਮੇਵਾਰ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਹਨਾਂ ਕਿਹਾ ਕਿ ਕੌਮੀ ਰਾਜਧਾਨੀ ਦੀ ਮਾੜੀ ਹਵਾ ਗੁਣਵੱਤਾ ਨੂੰ ਤਿਉਹਾਰ ਤਿਉਹਾਰ ਜਿਹੜਾ ਹੈ ਉਹਦੇ ਨਾਲ ਜੋੜਨਾ ਕਿਸੇ ਪਾਪ ਤੋਂ ਘੱਟ ਨਹੀਂ ਹੈ।
ਦੂਸਰੇ ਪਾਸੇ ਸ਼ਮਸ਼ਾਨ ਘਾਟ ਦੇ ਵਿੱਚ ਬਾਬਾ ਸਾਥੀਆਂ ਦੇ ਨਾਲ ਰਲ ਕੇ ਕਰ ਰਿਹਾ ਸੀ ਜਾਦੂ ਟੂਣਾ, ਉੱਤੋਂ ਪਿੰਡ ਵਾਲਿਆਂ ਨੇ ਪਾ ਲਿਆ ਘੇਰਾ ਤੇ ਫਿਰ ਦੈਂਗੜ ਦੈਂਗੜ ਹੋਈ ਹੈ। ਦੇਰ ਰਾਤ ਹੁਸ਼ਿਆਰਪੁਰ ਦੇ ਚੰਡੀਗੜ੍ਹ ਬਾਈਪਾਸ ਦੇ ਕੋਲ ਪੈਂਦੇ ਪਿੰਡ ਸ਼ੇਰਗੜ੍ਹ ਦੇ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋਇਆ ਜਦੋਂ ਪਿੰਡ ਸ਼ੇਰਗੜ੍ਹ ਦੇ ਸ਼ਮਸ਼ਾਨ ਘਾਟ ਦੇ ਵਿੱਚ ਤਿੰਨ ਤੋਂ ਚਾਰ ਵਿਅਕਤੀ ਹੋਣ ਦੇ ਕਾਰਨ ਪਿੰਡ ਦੇ ਲੋਕ ਵੱਲ ਵੱਲੋਂ ਜਿਹੜਾ ਪਿੰਡਾਂ ਦੇ ਪਿੰਡ ਦੇ ਲੋਕਾਂ ਵੱਲੋਂ ਸ਼ਮਸ਼ਾਨ ਘਾਟ ਨੂੰ ਘੇਰਾ ਪਾ ਲਿਆ ਗਿਆ ਤੇ ਤਿਉਹਾਰ ਦਾ ਸੀਜ਼ਨ ਹੋਣ ਦੇ ਕਾਰਨ ਇਹਨਾਂ ਦਿਨਾਂ ਦੇ ਵਿੱਚ ਜਾਦੂ ਟੂਣਾ ਕਰਨ ਵਾਲੇ ਲੋਕ ਵੀ ਕਾਫੀ ਚੌਕਸ ਹੋ ਜਾਂਦੇ ਹੈ। ਅਜਿਹਾ ਇੱਕ ਮਾਮਲਾ ਹੁਸ਼ਿਆਰਪੁਰ ਦੇ ਚੰਡੀਗੜ੍ਹ ਬਾਈਪਾਸ ਦੇ ਨੇੜੇ ਪਿੰਡ ਸ਼ੇਰਗੜ੍ਹ ਦਾ ਹੈ। ਪਿੰਡ ਦੇ ਸਰਪੰਚ ਦੱਸਦੇ ਨੇ ਕਿ ਉਹ ਆਪਣੇ ਪਿੰਡ ਤੋਂ ਬਾਹਰ ਬਣੇ ਸ਼ਮਸ਼ਾਨ ਘਾਟ ਬੇਗਾ ਜਿੰਦਰਾ ਲਾਉਣ ਦੇ ਲਈ ਜਿਹੜਾ ਸੀ ਆਏ ਸੀ ਤੇ ਉਹਨਾਂ ਦੇਖਿਆ ਕਿ ਭਾਈ ਸ਼ਮਸ਼ਾਨ ਘਾਟ ਦੇ ਵਿੱਚੋਂ ਵੀ ਭੱਜ ਜਾਂਦਾ ਕੋਈ, ਜਿੰਦਾ ਲਾਉਣ ਦੀ ਜ਼ਰੂਰਤ ਪੈਂਦੀ ਹੈ। ਉੱਥੇ ਤਿੰਨ ਤੋਂ ਚਾਰ ਵਿਅਕਤੀ ਨੇ ਜੋ ਪਿੰਡ ਦੇ ਨਹੀਂ ਨੇ। ਇਸ ਸੰਬੰਧੀ ਜਦੋਂ ਉਹਨਾਂ ਪਿੰਡ ਜਾ ਕੇ ਲੋਕਾਂ ਨੂੰ ਦੱਸਿਆ ਤਾਂ ਉਹ ਸ਼ਮਸ਼ਾਨ ਘਾਟ ਨੂੰ ਘੇਰਾ ਪਾ ਲਿਆ ਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਫਿਲਹਾਲ ਪੁਲਿਸ ਚਾਰਾਂ ਮੁਲਾਜ਼ਮਾਂ ਸੌਰੀ ਮੁਲਜ਼ਮਾਂ ਨੂੰ ਤਫਤੀਸ਼ ਕਰਨ ਦੇ ਲਈ ਥਾਣੇ ਲੈ ਗਈ। ਪਿੰਡ ਵਾਸੀਆਂ ਨੇ ਦੱਸਿਆ ਕਿ ਤਿੰਨ ਤੋਂ ਚਾਰ ਵਿਅਕਤੀ ਜੋ ਕਿ ਉਹਨਾਂ ਦੇ ਪਿੰਡ ਦੇ ਨਹੀਂ ਸਨ, ਵਿੱਚੋਂ ਇੱਕ ਨੂੰ ਜਿਹੜਾ ਬਾਬਾ ਦੱਸਿਆ ਜਾ ਰਿਹਾ ਹੈ, ਜਿਸ ਜਗ੍ਹਾ ਮੁਰਦੇ ਨੂੰ ਸਾੜਿਆ ਜਾਂਦਾ ਹੈ, ਕਾਲਾ ਕੱਪੜਾ ਵਿਛਾ ਕੇ ਉੱਥੇ ਆਂਡੇ, ਸ਼ਰਾਬ ਤੇ ਹੋਰ ਅਜਿਹੀ ਸਮੱਗਰੀ ਰੱਖੀ ਹੋਈ ਸੀ ਜਿਸ ਦੇ ਨਾਲ ਪੂਜਾ ਕੀਤੀ ਜਾ ਰਹੀ ਸੀ। ਕੀ ਪਤਾ ਜੀ ਉਹ ਪੈਗ ਸ਼ੈਗ ਲਾਉਂਦਾ ਹੋਵੇ ਤੇ ਕਹਿੰਦੇ ਟੂਣਾ ਕਰਦਾ ਹੈ, ਪਤਾ ਕੁਝ ਨਹੀਂ ਹੈ ਜੀ। ਸਾਬਕਾ ਕਾਂਗਰਸੀ ਸਰਪੰਚ ਸਾਹਿਬ ਨੂੰ ਵੀ ਕਹਿੰਦਾ ਆ ਜਾ ਭਾਈ ਤੂੰ ਵੀ ਘੁੱਟ ਲਾ ਲਾ। ਤੇ ਸਾਬਕਾ ਕਾਂਗਰਸੀ ਸਰਪੰਚ ਨੇ ਆਮ ਆਦਮੀ ਪਾਰਟੀ ਦੀ ਮਹਿਲਾ ਆਗੂ ਨੂੰ ਗੋਲੀਆਂ ਮਾਰ ਦਿੱਤੀਆਂ। ਭਾਈ ਇੰਨੀ ਦਹਿਸ਼ਤ ਫੈਲ ਚੁੱਕੀ ਹੈ। ਦੀਵਾਲੀ ਦੀ ਰਾਤ ਪਿੰਡ ਧਗਾਣਾ ਦੇ ਵਿਖੇ ਕਰੀਬ ਸਾਢੇ ਨੌ ਵਜੇ ਸਾਬਕਾ ਕਾਂਗਰਸੀ ਸਰਪੰਚ ਸੁਖਵਿੰਦਰ ਸਿੰਘ ਪੁੱਤਰ ਸਾਹਿਬ ਸਿੰਘ ਵੱਲੋਂ ਗੁਆਂਢ ਦੇ ਵਿੱਚ ਰਹਿੰਦੀ ਆਮ ਆਦਮੀ ਪਾਰਟੀ ਦੀ ਮੌਜੂਦਾ ਮੈਂਬਰ ਪੰਚਾਇਤ ਮਨਦੀਪ ਕੌਰ ਪਤਨੀ ਜਤਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਗੋਲੀਆਂ ਲੱਗਣ ਦੇ ਕਾਰਨ ਗੰਭੀਰ ਜਿਹੜੀ ਹੈ ਕਾਰਨ ਜਿਹੜੀ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਜਦੋਂ ਮਨਦੀਪ ਕੌਰ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਪੱਟੀ ਲਿਜਾਇਆ ਗਿਆ ਪੱਟੀ ਕਰਾਉਣ ਲਈ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਡੀਐਸਪੀ ਭੱਟੀ ਲਵਕੇਸ਼ ਸੈਣੀ ਨੇ ਦੱਸਿਆ ਕਿ ਬੀਤੀ ਰਾਤ ਦੀਵਾਲੀ ਦੇ ਤਿਉਹਾਰ ਦੇ ਮੌਕੇ ਸਾਬਕਾ ਕਾਂਗਰਸੀ ਸਰਪੰਚ ਸੁਖਵਿੰਦਰ ਸਿੰਘ ਪੁੱਤਰ ਸਾਹਿਬ ਸਿੰਘ ਦੇ ਵੱਲੋਂ ਆਪਣੇ ਟਰੈਕਟਰ ਦੇ ਉੱਪਰ ਤੇਜ਼ ਆਵਾਜ਼ ਕਰਕੇ ਡੀਜੇ ਵਾਂਗ ਗਾਣੇ ਚਲਾਏ ਜਾ ਰਹੇ ਸਨ, ਜਿਸ ਦਾ ਵਿਰੋਧ ਜਦੋਂ ਨਜ਼ਦੀਕ ਰਹਿੰਦੇ ਜਤਿੰਦਰ ਸਿੰਘ ਤੇ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਕੀਤਾ ਗਿਆ ਤੇ ਇਸ ਦੇ ਦੌਰਾਨ ਸੁਖਵਿੰਦਰ ਸਿੰਘ ਵੱਲੋਂ ਬਾਰਾਂ ਬੋਰ ਦੇ ਰਾਈਫਲ ਦੇ ਨਾਲ ਜਤਿੰਦਰ ਸਿੰਘ ਤੇ ਉਸਦੇ ਰਿਸ਼ਤੇਦਾਰ ਜਗਰੂਪ ਸਿੰਘ ਦੇ ਉੱਪਰ ਫਾਇਰ ਕਰ ਦਿੱਤਾ ਗਿਆ, ਜੋ ਜਤਿੰਦਰ ਸਿੰਘ ਦੀ ਪਤਨੀ ਮਨਦੀਪ ਕੌਰ ਨੂੰ ਜਾ ਲੱਗਿਆ ਤੇ ਜ਼ਖਮੀ ਹਾਲਤ ਦੇ ਵਿੱਚ ਖੂਨ ਦੇ ਨਾਲ ਲੱਥਪੱਥ ਮਨਦੀਪ ਕੌਰ ਨੂੰ ਤੁਰੰਤ ਹਸਪਤਾਲ ਲਿਜਾਇਆ ਇਲਾਜ ਦੇ ਲਈ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ।
ਦੂਜੇ ਪਾਸੇ ਮੁਅੱਤਲ DIG ਭੁੱਲਰ ਬਾਰੇ ਜਿਹੜਾ ਵੱਡੇ ਖੁਲਾਸੇ ਹੋਏ ਆ, ਫਸਣਗੇ ਹੁਣ ਪੰਜਾਬ ਦੇ ਕਈ ਵੱਡੇ ਅਫਸਰ ਵੀ ਨਾਲ, ਬੈਂਕ ਲਾਕਰ ਜਿਹੜੇ ਨੇ ਖੁੱਲ੍ਹੇ ਨੇ। ਸੀਬੀਆਈ ਨੇ ਰਿਸ਼ਵਤ ਲੈਣ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਰੋਪੜ ਰੇਂਜ ਦੇ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦਾ ਸੈਕਟਰ ਨੌ ਸਥਿਤ H D F C bank ਦੇ ਵਿੱਚ ਮੌਜੂਦ ਲਾਕਰ ਖੋਲ੍ਹਿਆ। ਸੀਬੀਆਈ ਨੂੰ ਲਾਕਰ ਦੇ ਵਿੱਚੋਂ ਪੰਜਾਹ ਗ੍ਰਾਮ ਸੋਨੇ ਦੇ ਗਹਿਣੇ ਤੇ ਪ੍ਰਾਪਰਟੀ ਦੇ ਕਾਗਜ਼ਾਤ ਬਰਾਮਦ ਹੋਏ ਨੇ। ਇਸ ਤੋਂ ਇਲਾਵਾ ਉਸ ਦੇ ਚਾਰ ਹੋਰ ਬੈਂਕਾਂ ਦੇ ਵਿੱਚ ਲਾਕਰ ਨੇ। ਛੇਤੀ ਹੀ ਸੀਬੀਆਈ ਇਹਨਾਂ ਲਾਕਰਾਂ ਨੂੰ ਖੋਲ੍ਹ ਕੇ ਜਾਂਚ ਕਰੇਗੀ। ਸੀਬੀਆਈ ਨੂੰ ਜਿਹੜਾ ਉਮੀਦ ਹੈ ਕਿ ਬਾਕੀ ਬਚੇ ਜਿਹੜੇ ਲਾਕਰਾਂ 'ਚੋਂ ਸੋਨੇ ਦੇ ਹੋਰ ਗਹਿਣੇ ਮਿਲ ਸਕਦੇ ਨੇ। ਤੇ ਦੂਜੇ ਪਾਸੇ ਸੀਬੀਆਈ ਕੋਲ ਜ਼ਬਤ ਭੁੱਲਰ ਦੀ ਡਾਇਰੀ ਦੇ ਵਿੱਚ ਕਈ ਵਿਚੋਲਿਆਂ ਅਤੇ ਅਫਸਰਾਂ ਦੇ ਨਾਵਾਂ ਦਾ ਵੀ ਜ਼ਿਕਰ ਹੈ। ਸੀਬੀਆਈ ਡਾਇਰੀ ਜਿਹੜੀ ਹੈ ਉਹਦੇ ਵਿੱਚ ਮਿਲੇ ਨਾਵਾਂ ਦੀ ਜਾਂਚ ਕਰਨ ਲੱਗੀ ਹੋਈ ਹੈ। ਸੀਬੀਆਈ ਛੇਤੀ ਹੀ ਪੰਜਾਬ ਦੇ ਕਈ ਅਫਸਰਾਂ ਦੇ ਉੱਤੇ ਸ਼ਿਕੰਜਾ ਕੱਸ ਸਕਦੀ ਹੈ। ਸੀਬੀਆਈ ਦੀਆਂ ਟੀਮਾਂ ਭ੍ਰਿਸ਼ਟ ਅਫਸਰਾਂ ਦੇ ਉੱਤੇ ਨਜ਼ਰ ਰੱਖ ਰਹੀਆਂ ਨੇ ਤਾਂ ਕਿ ਉਹਨਾਂ ਨੂੰ ਵੀ ਸਲਾਖਾਂ ਪਿੱਛੇ ਜਿਹੜਾ ਭੇਜਿਆ ਜਾ ਸਕੇ। ਅੱਠ ਲੱਖ ਰਿਸ਼ਵਤ ਮਾਮਲੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਪਰਤਾਂ ਖੁੱਲ੍ਹਣ ਲੱਗੀਆਂ ਨੇ। ਇਸੇ ਕਾਰਨ ਸੀਬੀਆਈ ਜਲਦੀ ਹੀ ਭੁੱਲਰ ਦਾ ਦੁਬਾਰਾ ਜਿਹੜਾ ਤੋਂ ਪੁਲਿਸ ਰਿਮਾਂਡ ਹਾਸਲ ਕਰੇਗੀ ਤਾਂ ਜੋ ਸੀਬੀਆਈ ਉਸ ਦੇ ਨਾਲ ਸ਼ਾਮਲ ਭ੍ਰਿਸ਼ਟ ਅਧਿਕਾਰੀਆਂ ਦੇ ਬਾਰੇ ਪੁੱਛਗਿੱਛ ਕਰ ਸਕੇ ਤੇ ਨਾਲ ਹੀ ਭ੍ਰਿਸ਼ਟ ਅਧਿਕਾਰੀਆਂ ਦੇ ਬਾਰੇ ਕਈ ਅਹਿਮ ਜਾਣਕਾਰੀਆਂ ਮਿਲ ਚੁੱਕੀਆਂ ਨੇ। ਸੀਬੀਆਈ ਜਲਦੀ ਹੀ ਮਾਮਲੇ ਦੇ ਵਿੱਚ ਸ਼ਾਮਲ ਪੁਲਿਸ ਅਧਿਕਾਰੀਆਂ ਨੂੰ ਸੰਮਨ ਦੇ ਕੇ ਪੁੱਛਗਿੱਛ ਦੇ ਲਈ ਦਫ਼ਤਰ ਜਿਹੜਾ ਬੁਲਾਵੇਗੀ। ਦੂਸਰੇ ਪਾਸੇ ਸੱਤ ਜਿਹੜੀਆਂ ਨੇ ਬੀ ਐਮ ਡਬਲਯੂ ਕਾਰਾਂ ਖਰੀਦਣ ਦੇ ਲਈ ਟੈਂਡਰ ਜਾਰੀ ਕਰਨ ਦੇ ਉੱਤੇ ਲੋਕਪਾਲ ਦੀ ਨਿੰਦਾ ਹੋ ਗਈ ਹੈ। ਵਿਰੋਧੀ ਧਿਰ ਦੇ ਨੇਤਾ ਬੁੱਧਵਾਰ ਨੂੰ ਜਿਹੜੀ ਹੈ ਭ੍ਰਿਸ਼ਟਾਚਾਰ ਵਿਰੋਧੀ ਓਮਬਡਸਮੈਨ ਲੋਕਪਾਲ ਦੇ ਉੱਤੇ ਸੱਤ ਆਲੀਸ਼ਾਨ ਬੀ ਐਮ ਡਬਲਯੂ ਕਾਰਾਂ ਖਰੀਦਣ ਦੇ ਲਈ ਟੈਂਡਰ ਜਾਰੀ ਕਰਨ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ ਤੇ ਇਮਾਨਦਾਰੀ ਦੇ ਰਾਖੇ ਜਿਹੜੇ ਨੇ ਨਿਆਂਪੂਰਨ ਹੋਣ ਦੀ ਬਜਾਏ ਲਗਜ਼ਰੀ ਦੇ ਪਿੱਛੇ ਭੱਜ ਰਹੇ ਨੇ। ਸੀਨੀਅਰ ਕਾਂਗਰਸੀ ਆਗੂ ਤੇ ਸਾਬਕਾ ਗ੍ਰਹਿ ਮੰਤਰੀ ਪੀ ਚਿਦੰਬਰਮ ਨੇ ਸਵਾਲ ਖੜ੍ਹਾ ਕਰ ਦਿੱਤਾ ਕਿ ਜਦੋਂ ਸੁਪਰੀਮ ਕੋਰਟ ਦੇ ਜੱਜਾਂ ਨੂੰ ਸਧਾਰਨ ਸੈਡਾਨ ਕਾਰਾਂ ਮੁਹੱਈਆ ਜਿਹੜੀਆਂ ਕਰਵਾਈਆਂ ਜਾਂਦੀਆਂ ਨੇ ਤਾਂ ਲੋਕਪਾਲ ਦੇ ਚੇਅਰਮੈਨ ਅਤੇ ਛੇ ਮੈਂਬਰਾਂ ਨੂੰ ਬੀ ਐਮ ਡਬਲਯੂ ਕਾਰਾਂ ਦੀ ਕੀ ਜ਼ਰੂਰਤ ਹੈ। ਸੀਨੀਅਰ ਕਾਂਗਰਸੀ ਆਗੂ ਅਭਿਸ਼ੇਕ ਮਨੂ ਸਿੰਘਵੀ ਨੇ ਵੀ ਇਸ ਕਦਮ ਦੀ ਆਲੋਚਨਾ ਕੀਤੀ ਹੈ ਤੇ ਲੋਕਪਾਲ ਦੇ ਉੱਤੇ ਤਿੱਖਾ ਜਿਹੜਾ ਤੰਜ਼ ਕੱਸਿਆ ਹੈ। ਇਸੇ ਤਰ੍ਹਾਂ ਅਗਲੀ ਖਬਰ ਵੱਲ ਚੱਲੀਏ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਨੇ ਹੁਣ ਜਿਹੜੀ ਹੈ ਚੁੱਪ ਤੋੜੀ ਹੈ, ਕਿਹਾ ਕਿ ਸਿੱਟ ਜਾਂਚ ਦੇ ਵਿੱਚ ਸੱਚ ਜਿਹੜਾ ਸਾਹਮਣੇ ਆਵੇਗਾ। ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੇ ਪੁੱਤਰ ਅਕੀਲ ਦੀ ਮੌਤ ਦੇ ਮਾਮਲੇ 'ਚ ਰੋਜ਼ਾਨਾ ਨਵੀਆਂ ਪਰਤਾਂ ਖੁੱਲ੍ਹ ਰਹੀਆਂ ਨੇ। ਹੁਣ ਮੁਹੰਮਦ ਮੁਸਤਫਾ ਖੁਦ ਮੀਡੀਆ ਅੱਗੇ ਆਏ ਨੇ ਤੇ ਆਪਣੇ ਪੁੱਤਰ ਦੀ ਮਾਨਸਿਕ ਸਥਿਤੀ ਜਿਹੜੀ ਆ ਉਸਦੇ ਵਿਹਾਰ ਦੇ ਉੱਤੇ ਤੇ ਪਰਿਵਾਰ ਦੇ ਉੱਤੇ ਲੱਗੇ ਦੋਸ਼ਾਂ ਦੇ ਬਾਰੇ ਖੁੱਲ੍ਹ ਕੇ ਬਿਆਨ ਦਿੱਤਾ ਹੈ। ਮੁਸਤਫਾ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਅਕੀਲ ਪਿਛਲੇ ਕਈ ਸਾਲਾਂ ਤੋਂ ਮਾਨਸਿਕ ਤੌਰ ਦੇ ਉੱਤੇ ਅਸਥਿਰ ਸੀ, ਜਿਸ ਦੇ ਚੱਲਦੇ ਉਹ ਅਤੇ ਪੂਰਾ ਪਰਿਵਾਰ ਪਰੇਸ਼ਾਨੀ ਝੱਲ ਰਿਹਾ ਸੀ। ਉਹਨਾਂ ਦੇ ਅਨੁਸਾਰ ਵੀਹ ਸੌ ਚੌਵੀ ਦੇ ਵਿੱਚ ਅਕੀਲ ਦੀ ਮਾਨਸਿਕ ਸਥਿਤੀ ਪੂਰੀ ਤਰ੍ਹਾਂ ਵਿਗੜ ਗਈ। ਉਸਨੇ ਇੱਕ ਵੀਡੀਓ ਦੇ ਵਿੱਚ ਪਰਿਵਾਰ ਦੀਆਂ ਔਰਤਾਂ ਦੇ ਬਾਰੇ ਗੰਭੀਰ ਦੋਸ਼ ਲਗਾਏ ਸਨ, ਜਿਸ ਦੇ ਵਿੱਚ ਉਸਨੇ ਕਿਹਾ ਕਿ ਪਰਿਵਾਰ ਦੀਆਂ ਔਰਤਾਂ ਕੋਠਾ ਚਲਾਉਂਦੀਆਂ ਨੇ।
ਮੁਸਤਫਾ ਨੇ ਦੱਸਿਆ ਕਿ ਅਕਿਲ ਖੁਦ ਸਮਝ ਨਹੀਂ ਪਾ ਰਿਹਾ ਕਿ ਉਹ ਕੀ ਕਹਿ ਰਿਹਾ ਹੈ ਜਾਂ ਕਰ ਕੀ ਰਿਹਾ ਹੈ। ਉਹ ਕਹਿੰਦਾ ਸੀ ਕਿ ਅਸੀਂ ਆਪਣੀਆਂ ਔਰਤਾਂ ਨੂੰ ਕਿਸੇ ਵੀ ਰਾਜਨੀਤਿਕ ਹਸਤੀ ਨੂੰ ਆਫਰ ਕਰਦੇ ਹਾਂ ਜੋ ਸਾਡੇ ਘਰ ਆਉਂਦੀ ਹੈ। ਕਲਪਨਾ ਕਰੋ ਕਿ ਕੋਈ ਪਿਤਾ ਅਜਿਹੀਆਂ ਚੀਜ਼ਾਂ ਨੂੰ ਕਿਵੇਂ ਬਰਦਾਸ਼ਤ ਕਰ ਸਕਦਾ ਹੈ। ਸਾਬਕਾ ਡੀਜੀਪੀ ਨੇ ਖੁਲਾਸਾ ਕੀਤਾ ਕਿ ਅਕਿਲ ਨੇ ਕਈ ਵਾਰ ਹਿੰਸਕ ਵਿਹਾਰ ਕੀਤਾ, ਇੱਥੋਂ ਤੱਕ ਕਿ ਦੋ ਹਜ਼ਾਰ ਅੱਠ ਦੇ ਵਿੱਚ ਆਪਣੀ ਮਾਂ ਦੇ ਨਾਲ ਹਿੰਸਕ ਹੋ ਕੇ ਉਸ ਦੀ ਕਮਰ ਤੋੜ ਦਿੱਤੀ ਸੀ। ਕਈ ਵਾਰ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਹਮਲੇ ਕੀਤੇ ਨੇ। ਮੁਸਤਫਾ ਨੇ ਕਿਹਾ ਕਿ ਉਹ ਆਪਣੇ ਪਰਿਵਾਰ ਦੀ ਇੱਜ਼ਤ ਬਚਾਉਣ ਦੇ ਲਈ ਅਕਸਰ ਅਜਿਹੇ ਮਾਮਲੇ ਦਬਾਉਂਦੇ ਰਹੇ ਨੇ। ਅਕਿਲ ਪਿਛਲੇ ਅਠਾਰਾਂ ਸਾਲਾਂ ਤੋਂ ਨਸ਼ੇ ਦਾ ਆਦੀ ਸੀ, ਜੋ ਕਈ ਵਾਰ ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਵੀ ਕਰ ਲੈਂਦਾ ਸੀ। ਸੋਲਾਂ ਅਕਤੂਬਰ ਨੂੰ ਪਰਿਵਾਰ ਦੇ ਘਰ ਆਉਣ ਦੇ ਉੱਤੇ ਉਹ ਮ੍ਰਿਤਕ ਪਾਇਆ ਗਿਆ ਸੀ। ਮੁਸਤਫਾ ਨੇ ਕਿਹਾ ਕਿ ਮਾਮਲੇ ਦੀ ਪੂਰੀ ਸੱਚਾਈ ਸਾਹਮਣੇ ਲਿਆਉਣ ਦੇ ਲਈ ਪੋਸਟਮਾਰਟਮ ਕਰਵਾਇਆ ਗਿਆ ਹੈ ਤੇ ਪੁਲਿਸ ਦੇ ਵੱਲੋਂ ਐਸ I T ਬਣਾਈ ਗਈ ਹੈ ਜੋ ਸਾਰੇ ਤੱਥਾਂ ਦੀ ਜਾਂਚ ਕਰ ਰਹੀ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਲੋਕ ਰਾਜਨੀਤਿਕ ਲਾਭ ਦੇ ਲਈ ਇਸ ਮਾਮਲੇ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ, ਜਦਕਿ ਉਹਨਾਂ ਦੇ ਪੁੱਤਰ ਦੀ ਮੌਤ ਦਾ ਅਸਲ ਕਾਰਨ ਉਸ ਦੀ ਮਾਨਸਿਕ ਸਥਿਤੀ ਤੇ ਨਸ਼ਿਆਂ ਦੀ ਆਦਤ ਸੀ। ਉਹਨਾਂ ਕਿਹਾ ਕਿ ਹੁਣ ਚੁੱਪ ਰਹਿਣਾ ਗੁਨਾਹ ਹੋਵੇਗਾ, ਇਸ ਦੇ ਲਈ ਸੱਚ ਸਾਹਮਣੇ ਲਿਆਉਣਾ ਜ਼ਰੂਰੀ ਸੀ। ਇੰਟਰਨੈਸ਼ਨਲ ਖਬਰਾਂ ਵੱਲ ਧਿਆਨ ਮਾਰੀਏ ਤੇ ਹਵਾਲਗੀ ਤੋਂ ਬਾਅਦ ਜਿਹੜੇ ਨੇ ਆਪਣੇ ਕਾਰੋਬਾਰੀ ਨੇ, ਹੀਰਾ ਕਾਰੋਬਾਰੀ ਮੇਹੁਲ ਚੌਕਸੀ ਨੂੰ ਭਾਰਤ ਦੇ ਵਿੱਚ ਨਿਰਪੱਖ ਸੁਣਵਾਈ ਨਾ ਮਿਲਣ ਦਾ ਕੋਈ ਖਤਰਾ ਨਹੀਂ ਹੈ, ਬੈਲਜੀਅਮ ਅਦਾਲਤ ਨੇ ਇਹ ਗੱਲ ਕਹਿ ਦਿੱਤੀ ਹੈ। ਬੈਲਜੀਅਮ ਦੀ ਇੱਕ ਅਦਾਲਤ ਨੇ ਫੈਸਲਾ ਸੁਣਾਇਆ ਕਿ ਭਗੌੜੇ ਹੀਰਾ ਕਾਰੋਬਾਰੀ ਮੇਹੁਲ ਚੌਕਸੀ ਦੀ ਭਾਰਤ ਹਵਾਲਗੀ ਤੋਂ ਬਾਅਦ ਉਸ ਨੂੰ ਨਿਰਪੱਖ ਸੁਣਵਾਈ ਨਾ ਮਿਲਣ ਦਾ ਕੋਈ ਖਤਰਾ ਨਹੀਂ ਹੈ। ਅਦਾਲਤ ਨੇ ਜ਼ੋਰ ਦੇ ਕੇ ਕਿਹਾ ਕਿ ਉਹ ਤਸੀਹੇ, ਅਣਮਨੁੱਖੀ ਜਾਂ ਅਪਮਾਨਜਨਕ ਸਲੂਕ ਕੀਤੇ ਜਾਣ ਦੇ ਕਿਸੇ ਵੀ ਗੰਭੀਰ ਖਤਰੇ ਨੂੰ ਸਾਬਤ ਕਰਨ ਦੇ ਵਿੱਚ ਅਸਫਲ ਰਿਹਾ ਹੈ। ਜ਼ਿਲ੍ਹਾ ਅਦਾਲਤ ਨੇ ਤੇਈ ਮਈ ਵੀਹ ਸੌ ਅਠਾਰਾਂ ਤੇ ਪੰਦਰਾਂ ਜੂਨ ਵੀਹ ਸੌ ਇੱਕੀ ਨੂੰ ਮੁੰਬਈ ਦੀ ਇੱਕ ਵਿਸ਼ੇਸ਼ ਅਦਾਲਤ ਦੇ ਵੱਲੋਂ ਜਾਰੀ ਕੀਤੇ ਗਏ ਗ੍ਰਿਫਤਾਰੀ ਵਾਰੰਟਾਂ ਨੂੰ ਲਾਗੂ ਕਰਨ ਯੋਗ ਕਰਾਰ ਦਿੱਤਾ ਸੀ, ਜਿਸ ਨੂੰ ਅਪੀਲੀ ਅਦਾਲਤ ਨੇ ਆਪਣੇ ਸਤਾਰਾਂ ਅਕਤੂਬਰ ਦੇ ਹੁਕਮ ਦੇ ਵਿੱਚ ਬਰਕਰਾਰ ਰੱਖਿਆ ਤੇ ਸਬੂਤਾਂ ਦੇ ਗਾਇਬ ਹੋਣ ਦੇ ਨਾਲ ਸੰਬੰਧਿਤ ਤੀਜੇ ਵਾਰੰਟ ਨੂੰ ਬੈਲਜੀਅਮ ਅਦਾਲਤ ਨੇ ਸਵੀਕਾਰ ਨਹੀਂ ਕੀਤਾ ਹੈ। ਅਪੀਲ ਅਦਾਲਤ ਨੇ ਕਿਹਾ ਹੈ ਕਿ ਚੌਕਸੀ ਵੱਲੋਂ ਪੇਸ਼ ਕੀਤੇ ਗਏ ਦਸਤਾਵੇਜ਼ ਉਸ ਦੇ ਇਸ ਦਾਅਵੇ ਦੀ ਪੁਸ਼ਟੀ ਨਹੀਂ ਕਰਦੇ ਕਿ ਉਹ ਇੱਕ ਸਿਆਸੀ ਮੁਕੱਦਮੇ ਦਾ ਵਿਸ਼ਾ ਹੈ। ਅਦਾਲਤ ਨੇ ਕਿਹਾ ਕਿ ਇਹ ਵਿਸ਼ੇ ਤੇ ਨਿਰਭਰ ਕਰਦਾ ਹੈ ਕਿ ਉਹ ਠੋਸ ਆਧਾਰਾਂ ਨੂੰ ਜਿਹੜਾ ਸਾਬਤ ਕਰਨ ਵਾਲੇ ਸਬੂਤ ਪੇਸ਼ ਕਰੇ ਕਿ ਹਵਾਲਗੀ ਦੇ ਉੱਤੇ ਮਾੜੇ ਸਲੂਕ ਦੇ ਅਸਲੀ ਖਤਰੇ ਦਾ ਵਿਸ਼ਵ ਵਿਸ਼ਵਾਸ ਜਿਹੜਾ ਕਰਨ ਦੇ ਲਈ ਠੋਸ ਆਧਾਰ ਨੇ। ਚੌਕਸੀ ਨੇ ਦਲੀਲ ਦਿੱਤੀ ਸੀ ਕਿ ਜੇ ਉਸ ਨੂੰ ਭਾਰਤ ਹਵਾਲੇ ਕੀਤਾ ਜਾਂਦਾ ਹੈ ਤਾਂ ਉਸ ਨੂੰ ਨਿਰਪੱਖ ਸੁਣਵਾਈ ਦੀ ਨਹੀਂ ਮਿਲੇਗੀ। ਇਸ ਨੂੰ ਰੱਦ ਕਰਦਿਆਂ ਅਪੀਲੀ ਅਦਾਲਤ ਨੇ ਕਿਹਾ ਕਿ ਉਸ ਦੇ ਵੱਲੋਂ ਪੇਸ਼ ਕੀਤੇ ਗਏ ਦਸਤਾਵੇਜ਼ਾਂ ਦੇ ਵਿੱਚ ਇਸ ਗੱਲ ਨੂੰ ਠੋਸ ਤੌਰ ਦੇ ਉੱਤੇ ਮੰਨਣਯੋਗ ਬਣਾਉਣ ਦੇ ਲਈ ਨਾ ਕਾਫੀ ਨੇ।
ਮੇਟਾ ਨੇ ਜਿਹੜਾ ਆਨਲਾਈਨ ਘੁਟਾਲਿਆਂ ਤੋਂ ਬਚਾਉਣ ਦੇ ਲਈ ਸੁਰੱਖਿਆ ਸਾਧਨ ਵਧਾ ਦਿੱਤੇ ਆ। ਸੋਸ਼ਲ ਮੀਡੀਆ ਦਿੱਗਜ ਕੰਪਨੀ ਜਿਹੜੀ ਹੈ ਮੈਟਾ ਨੇ ਲੋਕਾਂ ਨੂੰ ਆਨਲਾਈਨ ਧੋਖਾਧੜੀ ਤੋਂ ਸੁਰੱਖਿਅਤ ਰਹਿਣ ਦੇ ਵਿੱਚ ਮਦਦ ਕਰਨ ਦੇ ਲਈ ਆਪਣੇ ਯਤਨ ਜਿਹੜੇ ਨੇ ਤੇਜ਼ ਕਰ ਦਿੱਤੇ ਨੇ। ਮੈਟਾ ਨੇ ਧੋਖਾਧੜੀ ਤੋਂ ਬਚਣ ਦੇ ਲਈ ਐਂਟੀ ਸਕੈਮ ਫਿਊਚਰਸ ਜਿਹੜਾ ਹੈ ਉਹ ਜਾਗਰੂਕਤਾ ਪਹਿਲ ਕਦਮੀਆਂ ਦੇ ਤਹਿਤ ਨਵੇਂ ਸੁਰੱਖਿਆ ਸਾਧਨਾਂ ਤੇ ਸੁਝਾਵਾਂ ਦਾ ਐਲਾਨ ਕੀਤਾ ਹੈ। ਮੈਟਾ ਨੇ ਕਿਹਾ ਕਿ ਜਦੋਂ ਉਪਭੋਗਤਾ ਵੀਡੀਓ ਕਾਲ ਦੇ ਦੌਰਾਨ ਕਿਸੇ ਅਣਜਾਣ ਸੰਪਰਕ ਦੇ ਨਾਲ ਆਪਣੀ ਸਕਰੀਨ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ WhatsApp ਤੇ ਉਸ ਨੂੰ ਚੇਤਾਵਨੀ ਮਿਲੇਗੀ। ਮੈਟਾ ਨੇ ਚੇਤਾਵਨੀ ਦਿੱਤੀ ਹੈ ਕਿ ਠੱਗ ਆਮ ਲੋਕਾਂ ਨੂੰ ਬੈਂਕ ਵੇਰਵਿਆਂ ਜਾਂ ਤਸਦੀਕ ਕੋਡ ਨੰਬਰ ਸਮੇਤ ਸੰਵੇਦਨਸ਼ੀਲ ਜਾਣਕਾਰੀ ਦੇਣ ਦੇ ਲਈ ਦਬਾਅ ਪਾਉਂਦੇ ਨੇ ਕਿ ਉਹ ਆਪਣੀ ਸਕਰੀਨ ਸਾਂਝੀ ਕਰਨ। ਮੈਟਾ ਨੇ ਅੱਗੇ ਕਿਹਾ ਕਿ ਇਸ ਨਵੇਂ ਟੂਲ ਦੇ ਨਾਲ ਅਸੀਂ ਉਪਭੋਗਤਾਵਾਂ ਨੂੰ ਘੁਟਾਲਿਆਂ ਨੂੰ ਪਛਾਣਨ ਤੇ ਉਹਨਾਂ ਤੋਂ ਬਚਣ ਦੇ ਲਈ ਵਧੇਰੇ ਜਾਣਕਾਰੀ ਦੇ ਰਹੇ ਹਾਂ। ਮੈਸੇਂਜਰ ਦੇ ਉੱਤੇ ਮੈਟਾ ਨੇ ਕਿਹਾ ਕਿ ਉਹ ਚੈਟ ਦੇ ਵਿੱਚ ਹੋਰ ਉੱਨਤ ਘੁਟਾਲੇ ਦਾ ਪਤਾ ਲਗਾਉਣ ਜਿਹੜਾ ਦੀ ਜਾਂਚ ਕਰ ਰਿਹਾ ਤੇ ਜੋ ਕਿ ਉਪਭੋਗਤਾਵਾਂ ਨੂੰ ਸੰਭਾਵੀ ਤੌਰ ਦੇ ਉੱਤੇ ਘੁਟਾਲੇ ਵਾਲਾ ਸੁਨੇਹਾ ਪ੍ਰਾਪਤ ਹੋਣ ਦੇ ਉੱਤੇ ਚੇਤਾਵਨੀ ਦੇਵੇਗਾ। ਦੂਸਰੇ ਪਾਸੇ ਕਿਸੇ ਵੀ ਉਲੰਘਣਾ ਦਾ ਮੂੰਹ ਤੋੜ ਜਵਾਬ ਦੇਵਾਂਗੇ, ਮੁਨੀਰ ਹੁਣਾਂ ਨੇ ਪਾਕਿਸਤਾਨ ਤੋਂ ਬਿਆਨ ਦਿੱਤਾ ਹੈ। ਪਾਕਿਸਤਾਨ ਦੇ ਥਲ ਸੈਨਾ ਮੁਖੀ ਫੀਲਡ ਮਾਰਸ਼ਲ ਆਸਿਮ ਮੁਨੀਰ ਨੇ ਮੰਗਲਵਾਰ ਨੂੰ ਚੇਤਾਵਨੀ ਦਿੱਤੀ ਕਿ ਉਹਨਾਂ ਦੇ ਮੁਲਕ ਦੀ ਖੇਤਰੀ ਅਖੰਡਤਾ ਦੀ ਉਲੰਘਣਾ ਦੀ ਕਿਸੇ ਵੀ ਹਿਮਾਕਤ ਦਾ ਪੂਰੀ ਮਜ਼ਬੂਤੀ ਦੇ ਨਾਲ ਮੂੰਹ ਤੋੜਵਾਂ ਜਿਹੜਾ ਜਵਾਬ ਦਿੱਤਾ ਜਾਏਗਾ। ਰਾਵਲਪਿੰਡੀ ਦੇ ਜਨਰਲ ਹੈੱਡਕੁਆਰਟਰਜ਼ ਦੇ ਵਿੱਚ ਸਤਾਰ੍ਹਵੀਂ ਨੈਸ਼ਨਲ ਵਰਕਸ਼ਾਪ ਬਲੋਚਿਸਤਾਨ ਦੇ ਭਾਗੀਦਾਰਾਂ ਨੂੰ ਸੰਬੋਧਨ ਕਰਦਿਆਂ ਮੁਨੀਰ ਨੇ ਕਿਹਾ ਕਿ ਗੜਬੜ ਜ਼ਦਾ ਜਿਹੜੀ ਹੈ ਸੂਬੇ ਨੂੰ ਅੱਤਵਾਦੀ ਅਲਾਮਤ ਤੋਂ ਨਿਜਾਤ ਦਿਵਾਉਣ ਦੇ ਉੱਤੇ ਦਹਿਸ਼ਤਗਰਦਾਂ ਦੀ ਪੈੜ ਨੱਪਣ ਦੇ ਲਈ ਸਾਰੀ ਜ਼ਰੂਰੀ ਕਾਰਵਾਈ ਕੀਤੀ ਜਾ ਰਹੀ ਹੈ। ਪਾਕਿਸਤਾਨ ਖੇਤਰੀ ਸ਼ਾਂਤੀ ਦੇ ਉੱਤੇ ਸਥਿਰਤਾ ਚਾਹੁੰਦਾ ਹੈ ਤੇ ਆਪਣੇ ਲੋਕਾਂ ਦੀ ਰਾਖੀ ਦੇ ਲਈ ਖੇਤਰੀ ਅਖੰਡਤਾ ਦੀ ਕਿਸੇ ਵੀ ਉਲੰਘਣਾ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ। ਟਰੰਪ ਨੂੰ ਜਿਹੜਾ ਹੁਣ ਚੀਨ ਪਿਆਰਾ ਲੱਗਣ ਲੱਗਿਆ, ਕਹਿੰਦਾ ਹੈ ਕਿ ਹਮਰੁਤਬਾ ਦੇ ਨਾਲ ਸ਼ਾਨਦਾਰ ਸਮਝੌਤੇ ਦੀ ਆਸ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਅਮਰੀਕਾ ਪੇਚਿੰਗ ਪ੍ਰਤੀ ਵੱਡਾ ਸਤਿਕਾਰ ਰੱਖਦਾ ਹੈ। ਉਹ ਚੀਨ ਦੇ ਆਪਣੇ ਹਮਰੁਤਬਾ ਸ਼ੀ ਜਿਨਪਿੰਗ ਨੂੰ ਭਵਿੱਖ ਦੇ ਵਿੱਚ ਮਿਲਣਗੇ ਤਾਂ ਦੋਵਾਂ ਮੁਲਕਾਂ ਦਰਮਿਆਨ ਇੱਕ ਸ਼ਾਨਦਾਰ ਸਮਝੌਤਾ ਸਿਰੇ ਚੜ੍ਹੇਗਾ। ਟਰੰਪ ਨੇ ਇਹ ਵੀ ਟਿੱਪਣੀ ਅਜਿਹੇ ਮੌਕੇ ਕੀਤੀ ਹੈ ਜਦੋਂ ਉਹ ਪੇਚਿੰਗ ਦੇ ਵੱਲੋਂ ਸਮਾਰਟਫੋਨ, ਲੜਾਕੂ ਜਹਾਜ਼ਾਂ, ਇਲੈਕਟ੍ਰਿਕ ਵਾਹਨਾਂ ਤੇ ਹੋਰ ਬਹੁਤ ਸਾਰੇ ਉਤਪਾਦਾਂ ਦੇ ਵਿੱਚ ਵਰਤੇ ਜਾਣ ਵਾਲੇ ਦੁਰਲੱਭ ਧਰਤੀ ਜਿਹੜੀ ਹੈ ਉਤਪਾਦਾਂ ਦੇ ਉੱਤੇ ਬਰਾਮਦ ਕੰਟਰੋਲ ਵਧਾਉਣ ਤੋਂ ਨਾਰਾਜ਼ ਨੇ। ਟਰੰਪ ਨੇ ਵਾਈਟ ਹਾਊਸ ਦੇ ਵਿੱਚ ਆਸਟ੍ਰੇਲੀਆਈ ਪ੍ਰਧਾਨ ਮੰਤਰੀ ਐਂਥਨੀ ਐਲਬਾਨੀਜ਼ ਦੀ ਮੇਜ਼ਬਾਨੀ ਕਰਦਿਆਂ ਉਪਰੋਕਤ ਟਿੱਪਣੀ ਕੀਤੀ ਹੈ। ਟਰੰਪ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਅਸੀਂ ਚੀਨ ਦੇ ਨਾਲ ਇੱਕ ਸ਼ਾਨਦਾਰ ਸੌਦਾ ਕਰਨ ਜਾ ਰਹੇ ਹਾਂ। ਇਹ ਵਧੀਆ ਵਪਾਰਕ ਸੌਦਾ ਹੋਣ ਜਾ ਰਿਹਾ ਹੈ। ਇਹ ਦੋਵਾਂ ਦੇਸ਼ਾਂ ਦੇ ਉੱਤੇ ਕੁੱਲ ਆਲਮ ਲਈ ਸ਼ਾਨਦਾਰ ਹੋਵੇਗਾ।
ਅਮਰੀਕੀ ਰਾਸ਼ਟਰਪਤੀ ਨੇ ਜ਼ੋਰ ਦੇ ਕੇ ਕਿਹਾ ਕਿ ਸ਼ੀ ਦੇ ਨਾਲ ਉਹਨਾਂ ਦੇ ਚੰਗੇ ਸੰਬੰਧਾਂ ਦਾ ਜਿਹੜਾ ਮਤਲਬ ਹੈ ਕਿ ਉਹ ਬਹੁਤ ਹੀ ਨਿਰਪੱਖ ਸੌਦੇ ਉੱਤੇ ਕੰਮ ਕਰਨਗੇ। ਸਾਰੀਆਂ ਨਜ਼ਰਾਂ ਹੁਣ ਟਰੰਪ ਅਤੇ ਸ਼ੀ ਵਿਚਕਾਰ ਭਵਿੱਖੀ ਮੁਲਾਕਾਤਾਂ ਦੇ ਉੱਤੇ ਹੋਣਗੀਆਂ, ਕਿਉਂਕਿ ਜੇਕਰ ਦੋਵਾਂ ਮੁਲਕਾਂ ਦੇ ਦਰਮਿਆਨ ਇਹ ਸਮਝੌਤਾ ਸਿਰੇ ਨਹੀਂ ਚੜ੍ਹਦਾ ਤਾਂ ਇਸ ਦੇ ਨਾਲ ਨਾ ਸਿਰਫ ਦੋ ਮਹਾਸ਼ਕਤੀਆਂ ਦਾ ਦਰਮਿਆਨ ਸੰਬੰਧ ਖਰਾਬ ਹੋਣਗੇ, ਬਲਕਿ ਆਲਮੀ ਅਰਥਚਾਰੇ ਨੂੰ ਅਸਥਿਰ ਕਰਨ ਦਾ ਜੋਖਮ ਵੀ ਜਿਹੜਾ ਵਧੇਗਾ। ਕੈਨੇਡਾ ਦੀ ਗੱਲ ਕਰੀਏ ਤਾਂ ਮੈਨੂੰ ਕਹਿੰਦੇ ਇਸ ਤਰ੍ਹਾਂ ਦੇ ਦੇਸ਼ ਦੇ ਵਿੱਚ ਸੁਰੱਖਿਆ ਹੇਠ ਨਹੀਂ ਰਹਿਣਾ ਚਾਹੀਦਾ, ਭਾਰਤੀ ਜਿਹੜੇ ਹਾਈ ਕਮਿਸ਼ਨਰ ਨੇ ਗੱਲ ਕਹਿ ਦਿੱਤੀ ਹੈ। ਕੈਨੇਡਾ ਦੇ ਵਿੱਚ ਭਾਰਤ ਦੇ ਨਵੇਂ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਖਾਲਿਸਤਾਨੀ ਸਮੂਹਾਂ ਦੀਆਂ ਗਤੀਵਿਧੀਆਂ ਨੂੰ ਲੈ ਕੇ ਇੱਕ ਸਖਤ ਅਤੇ ਸਪਸ਼ਟ ਬਿਆਨ ਦੇ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਇਸ ਮੁੱਦੇ ਨੂੰ ਭਾਰਤ ਦੀ ਬਜਾਏ ਕੈਨੇਡਾ ਦੀ ਘਰੇਲੂ ਸਮੱਸਿਆ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਵੱਡੀ ਗਿਣਤੀ ਦੇ ਵਿੱਚ ਭਾਰਤੀਆਂ ਨੂੰ ਕੈਨੇਡਾ ਛੱਡਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ। ਭਾਰਤੀ ਨਾਗਰਿਕ ਕੈਨੇਡਾ ਦੇ ਵਿੱਚ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਨੇ। ਮੈਨੂੰ ਇਹ ਅਜੀਬ ਲੱਗਦਾ ਹੈ ਕਿ ਇੱਕ ਹਾਈ ਕਮਿਸ਼ਨਰ ਨੂੰ ਇੱਥੇ ਸੁਰੱਖਿਆ ਹੇਠ ਰਹਿਣਾ ਪੈਂਦਾ ਹੈ। ਮੈਂ ਸੁਰੱਖਿਆ ਹੇਠ ਹਾਂ, ਮੈਨੂੰ ਅਜਿਹੇ ਦੇਸ਼ ਦੇ ਵਿੱਚ ਸੁਰੱਖਿਆ ਹੇਠ ਨਹੀਂ ਰਹਿਣਾ ਚਾਹੀਦਾ, ਕਹਿੰਦੇ ਜੋ ਹਾਲਾਤ ਨੇ। ਉਹਨਾਂ ਇਹ ਵੀ ਸਵਾਲ ਕੀਤਾ ਹੈ ਕਿ ਕੁਝ ਕੈਨੇਡੀਅਨ ਅਜਿਹੀਆਂ ਸਮੱਸਿਆਵਾਂ ਪੈਦਾ ਕਰ ਰਹੇ ਨੇ। ਪਟਨਾਇਕ ਦਾ ਬਿਆਨ ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਹਾਲ ਹੀ ਦੇ ਵਿੱਚ ਹੋਈ ਮੁਲਾਕਾਤ ਤੋਂ ਬਾਅਦ ਆਇਆ। ਦੋਵਾਂ ਧਿਰਾਂ ਨੇ ਵਪਾਰ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸੀ ਸਮੇਤ ਕਈ ਖੇਤਰਾਂ 'ਚ ਸਹਿਯੋਗ ਅਤੇ ਸਾਂਝਾ ਬਿਆਨ ਜਾਰੀ ਕੀਤਾ ਹੈ। ਉਹਨਾਂ ਨੇ ਜਸਟਿਨ ਟਰੂਡੋ ਜਿਹੜੇ ਨੇ ਦੁਆਰਾ ਲਗਾਏ ਗਏ ਉਹਨਾਂ ਉੱਤੇ ਦੋਸ਼ਾਂ ਨੂੰ ਵੀ ਖਾਰਜ ਕਰ ਦਿੱਤਾ ਕਿ ਭਾਰਤੀ ਡਿਪਲੋਮੈਟ ਖਾਲਿਸਤਾਨੀ ਅਪਰਾਧਿਕ ਗਤੀਵਿਧੀਆਂ ਦੇ ਨਾਲ ਜੁੜੇ ਹੋਏ ਨੇ। ਪਟਨਾਇਕ ਨੇ ਜ਼ੋਰ ਦਿੱਤਾ ਹੈ ਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਵਿਆਪਕ ਗੱਲਬਾਤ ਦੇ ਵਿੱਚ ਭਾਰਤ ਦੇ ਵਿੱਚ ਕੈਨੇਡੀਅਨ ਦੀ ਜਿਹੜੀ ਸੁਰੱਖਿਆ ਵੀ ਸ਼ਾਮਲ ਹੈ। ਕਿਸੇ ਵੀ ਸਮੂਹ ਦਾ ਨਾਮ ਲਏ ਬਿਨਾਂ ਪਟਨਾਇਕ ਨੇ ਕਿਹਾ ਕਿ ਵਿਅਕਤੀਆਂ ਦਾ ਇੱਕ ਸਮੂਹ ਅਸਲ ਦੇ ਵਿੱਚ ਡਰ ਪੈਦਾ ਕਰ ਰਿਹਾ ਹੈ ਜੋ ਭਾਰਤ ਕੈਨੇਡਾ ਸੰਬੰਧਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ। ਵਿਗੜਦੇ ਹਾਲਾਤਾਂ ਨੂੰ ਦੇਖਦੇ ਹੋਏ ਪੇਰੂ ਦੇ ਵਿੱਚ ਜਿਹੜਾ ਤੀਹ ਦਿਨਾਂ ਦੀ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ। ਪੇਰੂ ਦੇ ਰਾਸ਼ਟਰਪਤੀ ਹੋਸੇ ਹੇਰੀ ਨੇ ਵਿਗੜਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਰਾਜਧਾਨੀ ਲੀਮਾ ਤੇ ਗੁਆਂਢੀ ਕੈਲਾਓ ਖੇਤਰ ਦੇ ਵਿੱਚ ਤੀਹ ਦਿਨਾਂ ਦੀਆਂ ਐਮਰਜੈਂਸੀ ਦਾ ਜਿਹੜਾ ਐਲਾਨ ਕਰ ਦਿੱਤਾ ਹੈ। ਇਹ ਫੈਸਲਾ ਅਜਿਹੇ ਸਮੇਂ ਆਇਆ ਜਦੋਂ ਦੇਸ਼ ਦੇ ਵਿੱਚ ਕਤਲ, ਜ਼ਬਰਨ ਵਸੂਲੀ, ਜਨਤਕ ਸਥਾਨਾਂ ਦੇ ਉੱਤੇ ਹਮਲੇ ਤੇਜ਼ੀ ਦੇ ਨਾਲ ਵੱਧ ਰਹੇ ਨੇ। ਅੰਕੜਿਆਂ ਦੇ ਅਨੁਸਾਰ ਜਨਵਰੀ ਤੋਂ ਵੀਹ ਸੌ ਪੱਚੀ ਦੇ ਵਿਚਾਲੇ ਦੇਸ਼ ਦੇ ਵਿੱਚ ਇੱਕ ਹਜ਼ਾਰ ਛੇ ਸੌ ਨੱਬੇ ਕਤਲ ਦਰਜ ਕੀਤੇ ਗਏ ਨੇ, ਜਦੋਂ ਕਿ ਵੀਹ ਸੌ ਚੌਵੀ ਦੇ ਵਿੱਚ ਇਸ ਮਿਆਦ ਦੇ ਵਿੱਚ ਇੱਕ ਹਜ਼ਾਰ ਪੰਜ ਸੌ ਦੋ ਮਾਮਲੇ ਸਾਹਮਣੇ ਆਏ ਨੇ। ਸ਼੍ਰੀ ਹੇਰੀ ਨੇ ਰਾਸ਼ਟਰ ਨੂੰ ਸੰਬੋਧਨ ਕਰਦੇ ਹੋਏ ਕਿਹਾ, ਕੈਬਨਿਟ ਨੇ ਐਮਰਜੈਂਸੀ ਉਪਾਅ ਲਾਗੂ ਕਰਨ ਦੀ ਮਨਜ਼ੂਰੀ ਦੇ ਦਿੱਤੀ ਹੈ। ਇਹ ਮੰਗਲਵਾਰ ਅੱਧੀ ਰਾਤ ਤੋਂ ਕੱਲ੍ਹ ਤੋਂ ਜਿਹੜਾ ਲਾਗੂ ਹੋ ਗਿਆ ਹੈ। ਰਾਸ਼ਟਰਪਤੀ ਨੇ ਕਿਹਾ ਕਿ ਅਸੀਂ ਅਪਰਾਧ ਦੇ ਖਿਲਾਫ ਲੜਾਈ ਦੇ ਵਿੱਚ ਸੁਰੱਖਿਅਤ ਰਵੱਈਏ ਦੇ ਸੁਰੱਖਿਅਤ ਰਵੱਈਏ ਤੋਂ ਹਮਲਾਵਰ ਰਵੱਈਏ ਵੱਲ ਵਧ ਰਹੇ ਹਾਂ। ਇੱਕ ਅਜਿਹੀ ਲੜਾਈ ਜੋ ਸਾਨੂੰ ਸ਼ਾਂਤੀ ਤੇ ਲੱਖਾਂ ਪੇਰੂ ਵਾਸੀਆਂ ਦਾ ਭਰੋਸਾ ਮੁੜ ਤੋਂ ਜਿਹੜਾ ਹਾਸਲ ਕਰਨ ਦੇ ਵਿੱਚ ਮਦਦ ਕਰੇਗੀ। ਅੱਜ ਅਸੀਂ ਪੇਰੂ ਦੇ ਵਿੱਚ ਅਸੁਰੱਖਿਆ ਖਿਲਾਫ ਲੜਾਈ ਦੇ ਇਤਿਹਾਸ ਨੂੰ ਬਦਲਣ ਦੀ ਸ਼ੁਰੂਆਤ ਕਰ ਰਹੇ ਹਾਂ। ਰਾਸ਼ਟਰਪਤੀ ਦੀਨਾ ਬੋਲੁਆਤਰੇ ਨੂੰ ਅਪਰਾਧ ਰੋਕਣ ਦੇ ਵਿੱਚ ਅਸਫਲ ਰਹਿਣ ਕਾਰਨ ਦਸ ਅਕਤੂਬਰ ਨੂੰ ਸੰਸਦ ਨੇ ਅਹੁਦੇ ਤੋਂ ਹਟਾ ਦਿੱਤਾ ਸੀ। ਹਾਲਾਂਕਿ ਉਹਨਾਂ ਨੇ ਵੀ ਇਸੇ ਸਾਲ ਮਾਰਚ ਦੇ ਵਿੱਚ ਤੀਹ ਦਿਨਾਂ ਦੀ ਐਮਰਜੈਂਸੀ ਲਗਾਈ ਸੀ, ਪਰ ਉਸ ਦੇ ਨਾਲ ਅਪਰਾਧ ਦੇ ਉੱਤੇ ਕੋਈ ਵੀ ਜਿਹੜਾ ਖਾਸ ਅਸਰ ਨਹੀਂ ਪਿਆ ਹੈ। ਗੱਲਾਂ ਨਾ ਮੰਨੀ, ਕਹਿੰਦੇ ਨੇ ਗੱਲ ਨਾ ਮੰਨੀ ਤਾਂ ਕਰ ਦੇਵਾਂਗੇ ਤਬਾਹ। ਅਮਰੀਕੀ ਉਪ ਰਾਸ਼ਟਰਪਤੀ ਜੇ ਡੀ ਵੈਂਸ ਦਾ ਜਿਹੜਾ ਇਹ ਬਿਆਨ ਹੈ, ਚੇਤਾਵਨੀ ਦਿੱਤੀ ਹੈ। ਅਮਰੀਕਾ ਦੇ ਉਪ ਰਾਸ਼ਟਰਪਤੀ ਜੇ ਡੀ ਵੈਂਸ ਨੇ ਮੰਗਲਵਾਰ ਨੂੰ ਕਿਹਾ ਕਿ ਜੇਕਰ ਹਮਾਸ ਆਪਣੇ ਹਥਿਆਰ ਛੱਡ ਨਹੀਂ ਤਾਂ ਹਥਿਆਰ ਛੱਡ ਨਹੀਂ ਰਿਹਾ, ਉਸ ਨੂੰ ਤਬਾਹ ਕਰ ਦਿੱਤਾ ਜਾਏਗਾ। ਗਾਜ਼ਾ ਦੇ ਉੱਤਰ ਦੇ ਵਿੱਚ ਕਰਿਆਤ ਗੈਟ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਬੋਲਦੇ ਹੋਏ ਵੈਂਸ ਨੇ ਕਿਹਾ ਕਿ ਜੇਕਰ ਹਮਾਸ ਸਹਿਯੋਗ ਕਰਦਾ ਹੈ ਤਾਂ ਇਸ ਦੇ ਲੜਾਕਿਆਂ ਨੂੰ ਬਚਾਇਆ ਜਾ ਸਕਦਾ ਹੈ, ਪਰ ਜੇਕਰ ਇਹ ਅਜਿਹਾ ਨਹੀਂ ਕਰਦਾ ਤਾਂ ਇਸ ਨੂੰ ਖਤਮ ਕਰ ਦਿੱਤਾ ਜਾਏਗਾ। ਉਹਨਾਂ ਨੇ ਕਿਹਾ ਕਿ ਮੈਨੂੰ ਵਿਸ਼ਵਾਸ ਹੈ ਕਿ ਅਸੀਂ ਇੱਕ ਅਜਿਹੀ ਜਗ੍ਹਾ ਦੇ ਉੱਤੇ ਪਹੁੰਚ ਜਾਵਾਂਗੇ ਜਿੱਥੇ ਸ਼ਾਂਤੀ ਬਣੀ ਰਹੇਗੀ। ਉਪ ਰਾਸ਼ਟਰਪਤੀ ਨੇ ਗਾਜ਼ਾ ਦੇ ਵਿੱਚ ਜੰਗਬੰਦੀ ਦੀ ਪ੍ਰਗਤੀ ਨੂੰ ਉਮੀਦ ਤੋਂ ਬਿਹਤਰ ਦੱਸਿਆ ਤੇ ਤਬਾਹ ਹੋਏ ਖੇਤਰ ਦੇ ਪੁਨਰ ਨਿਰਮਾਣ ਦੇ ਵਿੱਚ ਚੁਣੌਤੀਆਂ ਨੂੰ ਸਵੀਕਾਰ ਕੀਤਾ ਹੈ। ਉਹਨਾਂ ਨੇ ਵਿਸ਼ਵ ਭਾਈਚਾਰੇ ਨੂੰ ਅਪੀਲ ਕੀਤੀ ਹੈ ਕਿ ਆਓ ਸੁਰੱਖਿਆ, ਪੁਨਰ ਨਿਰਮਾਣ ਅਤੇ ਲੋਕਾਂ ਨੂੰ ਭੋਜਨ ਅਤੇ ਦਵਾਈ ਪ੍ਰਦਾਨ ਕਰਨ ਦੇ ਉੱਤੇ ਜਿਹੜਾ ਧਿਆਨ ਕੇਂਦਰਿਤ ਕਰੀਏ। ਇਲਾਕੇ ਦੇ ਲਈ ਲੰਬੇ ਸਮੇਂ ਦੀ ਯੋਜਨਾ ਦੇ ਬਾਰੇ ਵੀ ਅਜੇ ਵੀ ਕਈ ਸਵਾਲ ਖੜ੍ਹੇ ਨੇ, ਜਿਨ੍ਹਾਂ ਦੇ ਵਿੱਚ ਗਾਜ਼ਾ ਦੇ ਵਿੱਚ ਅੰਤਰਰਾਸ਼ਟਰੀ ਸੁਰੱਖਿਆ ਬਲਾਂ ਨੂੰ ਕਦੋਂ ਤੇ ਕਿਵੇਂ ਤਾਇਨਾਤ ਕੀਤਾ ਜਾਵੇਗਾ, ਯੁੱਧ ਤੋਂ ਬਾਅਦ ਖੇਤਰ ਨੂੰ ਕੌਣ ਚਲਾਵੇਗਾ। ਉਹਨਾਂ ਜਵਾਬ ਦਿੱਤਾ ਹੈ ਕਿ ਇੱਕ ਵਾਰ ਜਦੋਂ ਅਸੀਂ ਇੱਕ ਅਜਿਹੇ ਬਿੰਦੂ ਦੇ ਉੱਤੇ ਪਹੁੰਚ ਜਾਂਦੇ ਹਾਂ ਜਿੱਥੇ ਗਾਜ਼ਾ ਦੇ ਲੋਕ ਅਤੇ ਸਾਡੇ ਇਜ਼ਰਾਈਲੀ ਦੋਸਤ ਦੋਵੇਂ ਕੁਝ ਹੱਦ ਤੱਕ ਸੁਰੱਖਿਆ ਦਾ ਆਨੰਦ ਮਾਣ ਸਕਦੇ ਨੇ, ਤਾਂ ਅਸੀਂ ਗਾਜ਼ਾ ਦੇ ਲੰਬੇ ਸਮੇਂ ਦੇ ਸ਼ਾਸਨ ਦੇ ਬਾਰੇ ਚਿੰਤਾ ਕਰਾਂਗੇ। ਉਪ ਰਾਸ਼ਟਰਪਤੀ ਨੇ ਬੰਧਕਾਂ ਅਤੇ ਲਾਸ਼ਾਂ ਦੀ ਰਿਹਾਈ ਦੇ ਵਿੱਚ ਦੇਰੀ ਦੇ ਉੱਤੇ ਨਿਰਾਸ਼ਾ ਪ੍ਰਗਟ ਕੀਤੀ ਹੈ, ਸਬਰ ਦੀ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਇਹਨਾਂ ਬੰਧਕਾਂ ਦੇ ਵਿੱਚੋਂ ਕੁਝ ਹਜ਼ਾਰਾਂ ਪੌਂਡ ਮਲਬੇ ਹੇਠ ਦੱਬੇ ਹੋਏ ਨੇ, ਕੁਝ ਬੰਧਕ ਅਣਜਾਣ ਨੇ। ਤੇ ਵੈਂਸ ਮੰਗਲਵਾਰ ਨੂੰ ਇਜ਼ਰਾਈਲ ਪਹੁੰਚੇ ਸਨ, ਜਿੱਥੇ ਉਹਨਾਂ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਸਮੇਤ ਵੱਖ-ਵੱਖ ਇਜ਼ਰਾਈਲੀ ਨੇਤਾਵਾਂ ਨੂੰ ਮਿਲਣ ਦੀ ਉਮੀਦ ਵੀ ਸੀ ਤੇ ਉਹ ਮਿਲੇ ਵੀ ਨੇ। ਆਖਰੀ ਖਬਰਾਂ ਵੱਲ ਨੂੰ ਵਧੀਏ, ਕਹਿੰਦੇ ਜੇ ਤੁਹਾਡੇ ਵਿੱਚ ਦਮ ਹੈ ਤਾਂ ਨੋ ਕਿੰਗ ਵਿਰੋਧ ਪ੍ਰਦਰਸ਼ਨ ਨੂੰ ਰੋਕੋ, ਖਮੇਨੀ ਨੇ ਫਿਰ ਕੱਸ ਦਿੱਤਾ ਹੈ ਟਰੰਪ ਦੇ ਉੱਤੇ ਤੰਜ਼। ਈਰਾਨ ਦੇ ਸੁਪਰੀਮ ਲੀਡਰ ਖਮੇਨੀ ਨੇ ਅਮਰੀਕਾ ਦੇ ਵਿੱਚ ਚੱਲ ਰਹੇ ਨੋ ਕਿੰਗ ਵਿਰੋਧ ਪ੍ਰਦਰਸ਼ਨਾਂ ਦੇ ਉੱਤੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਮਜ਼ਾਕ ਉਡਾਇਆ। ਉਹਨਾਂ ਨੇ ਟਰੰਪ ਨੂੰ ਖੁੱਲ੍ਹ ਕੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਉਹਨਾਂ ਦੇ ਵਿੱਚ ਹਿੰਮਤ ਹੈ ਤਾਂ ਉਹਨਾਂ ਨੂੰ ਇਹਨਾਂ ਵਿਰੋਧ ਪ੍ਰਦਰਸ਼ਨਾਂ ਨੂੰ ਰੋਕਣਾ ਚਾਹੀਦਾ ਹੈ। ਈਰਾਨ ਦੇ ਸੁਪਰੀਮ ਲੀਡਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਇੱਕ ਪੋਸਟ ਸਾਂਝੀ ਕਰਕੇ ਟਰੰਪ ਨੂੰ ਚੁਣੌਤੀ ਦਿੱਤੀ ਹੈ। ਖਮੇਨੀ ਨੇ ਲਿਖਿਆ ਕਿ ਜੇ ਉਹਨਾਂ ਦੇ ਵਿੱਚ ਹਿੰਮਤ ਹੈ ਤਾਂ ਟਰੰਪ ਨੂੰ ਪਹਿਲਾਂ ਅਮਰੀਕਾ ਦੇ ਵਿੱਚ ਆਪਣੇ ਵਿਰੁੱਧ ਹੋ ਰਹੇ ਵਿਰੋਧ ਪ੍ਰਦਰਸ਼ਨਾਂ ਨੂੰ ਰੋਕਣਾ ਚਾਹੀਦਾ ਹੈ।
ਖਮੇਨੀ ਨੇ ਅੱਗੇ ਕਿਹਾ ਕਿ ਰਿਪੋਰਟ ਦੇ ਅਨੁਸਾਰ ਅਮਰੀਕਾ ਦੇ ਵੱਖ-ਵੱਖ ਰਾਜਾਂ 'ਚ ਸੱਤਰ ਮਿਲੀਅਨ ਲੋਕ ਸੜਕਾਂ ਦੇ ਉੱਤੇ ਟਰੰਪ ਦੇ ਵਿਰੁੱਧ ਪ੍ਰਦਰਸ਼ਨ ਕਰ ਰਹੇ ਹੈ। ਜੇਕਰ ਤੁਹਾਡੇ ਵਿੱਚ ਸਮਰੱਥਾ ਹੈ ਤਾਂ ਉਹਨਾਂ ਨੂੰ ਸ਼ਾਂਤ ਕਰੋ, ਉਹਨਾਂ ਨੂੰ ਘਰ ਵਾਪਸ ਭੇਜੋ, ਦੂਜੇ ਦੇਸ਼ਾਂ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲ ਦੇਣਾ ਬੰਦ ਕਰੋ। ਈਰਾਨੀ ਨੇਤਾ ਨੇ ਟਰੰਪ ਦੀ ਪੇਸ਼ਕਸ਼ ਨੂੰ ਵੀ ਠੋਕਰ ਮਾਰੀ ਹੈ। ਖੇਮਾਨੀ ਜਿਹੜਾ ਹੈ ਖਾਮੇਨੀ ਜਿਹੜਾ ਹੈ ਉਹਦਾ ਬਿਆਨ ਟਰੰਪ ਦੀ ਪੇਸ਼ਕਸ਼ ਤੋਂ ਬਾਅਦ ਆਇਆ। ਹਾਲ ਹੀ ਦੇ ਵਿੱਚ ਇਜ਼ਰਾਈਲੀ ਸੰਸਦ ਨੂੰ ਸੰਬੋਧਨ ਕਰਦੇ ਹੋਏ ਟਰੰਪ ਨੇ ਈਰਾਨ ਦੇ ਨਾਲ ਗੱਲਬਾਤ ਮੁੜ ਸ਼ੁਰੂ ਕਰਨ ਦਾ ਸੰਕੇਤ ਦਿੱਤਾ ਸੀ। ਇੱਕ ਪ੍ਰਸਤਾਵ ਖਮੇਨੀ ਨੇ ਸਪਸ਼ਟ ਤੌਰ ਦੇ ਉੱਤੇ ਰੱਦ ਕਰ ਦਿੱਤਾ। ਖਮੇਨੀ ਨੇ ਈਰਾਨ ਦੇ ਪਰਮਾਣੂ ਟਿਕਾਣਿਆਂ ਨੂੰ ਤਬਾਹ ਕਰਨ ਦੇ ਟਰੰਪ ਦੇ ਦਾਅਵਿਆਂ ਨੂੰ ਵੀ ਝੂਠਾ ਕਰਾਰ ਦਿੱਤਾ। ਸਾਰੇ ਪੰਜਾਹ ਅਮਰੀਕੀ ਰਾਜਾਂ ਦੇ ਵਿੱਚ ਟਰੰਪ ਦੇ ਵਿਰੁੱਧ ਨੋ ਕਿੰਗ ਵਿਰੋਧ ਜਿਹੜਾ ਪ੍ਰਦਰਸ਼ਨ ਚੱਲ ਰਹੇ ਨੇ। ਬਹੁਤ ਸਾਰੇ ਲੋਕ ਸੜਕਾਂ ਦੇ ਉੱਤੇ ਪੋਸਟਰ ਤੇ ਬੈਨਰ ਲੈ ਕੇ ਟਰੰਪ ਦੀਆਂ ਨੀਤੀਆਂ ਵਿਰੁੱਧ ਨਾਅਰੇ ਲਗਾਉਂਦੇ ਹੋਏ ਦਿਖਾਈ ਦਿੱਤੇ ਨੇ। ਵਾਸ਼ਿੰਗਟਨ ਡੀਸੀ ਤੋਂ ਲੈ ਕੇ ਨਿਊਯਾਰਕ ਤੱਕ ਅਤੇ ਇੱਥੋਂ ਤੱਕ ਕਿ ਟਰੰਪ ਦੇ ਗ੍ਰਹਿ ਰਾਜ ਫਲੋਰੀਡਾ ਤੱਕ ਦੇ ਖੇਤਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ। ਵਿਸਤਾਰ ਦੇ ਨਾਲ ਖਬਰ ਹੈ ਸਾਊਦੀ ਅਰਬ ਤੋਂ। ਪੱਚੀ ਲੱਖ ਭਾਰਤੀਆਂ ਨੂੰ ਜਿਹੜੀ ਰਾਹਤ ਮਿਲੀ ਹੈ। ਸਾਊਦੀ ਅਰਬ ਦੇ ਵਿੱਚ ਕਫਾਲਾ ਪ੍ਰਣਾਲੀ ਜਿਹੜੀ ਹੈ ਖਤਮ ਕੀਤੀ ਹੈ। ਮੁਹੰਮਦ ਬਿਨ ਸਲਮਾਨ ਨੇ ਇਹ ਜਿਹੜਾ ਵੱਡਾ ਫੈਸਲਾ ਲਿਆ ਹੈ। ਸਾਊਦੀ ਅਰਬ ਨੇ ਇਸ ਮਹੀਨੇ ਅਧਿਕਾਰਤ ਤੌਰ ਦੇ ਉੱਤੇ ਪੰਜਾਹ ਸਾਲ ਪੁਰਾਣੀ ਕਫਾਲਾ ਸਪਾਂਸਰਸ਼ਿਪ ਜਿਹੜੀ ਹੈ ਪ੍ਰਣਾਲੀ ਨੂੰ ਖਤਮ ਕਰ ਦਿੱਤਾ, ਜਿਸ ਨੂੰ ਵਿਆਪਕ ਤੌਰ ਦੇ ਉੱਤੇ ਆਧੁਨਿਕ ਗੁਲਾਮੀ ਦੇ ਵਜੋਂ ਦਰਸਾਇਆ ਗਿਆ ਸੀ। ਇਸ ਪ੍ਰਣਾਲੀ ਦੇ ਤਹਿਤ ਮਾਲਕਾਂ ਕੋਲ ਵਿਦੇਸ਼ੀ ਕਾਮਿਆਂ ਦੇ ਜੀਵਨ ਦੇ ਉੱਤੇ ਪੂਰਾ ਨਿਯੰਤਰਣ ਸੀ, ਜਿਸ ਦੇ ਵਿੱਚ ਉਸ ਉਹਨਾਂ ਦੇ ਪਾਸਪੋਰਟ ਰੱਖਣਾ ਤੇ ਇਹ ਫੈਸਲਾ ਕਰਨਾ ਸ਼ਾਮਲ ਸੀ ਕਿ ਉਹ ਕਦੋਂ ਨੌਕਰੀਆਂ ਬਦਲ ਸਕਦੇ ਨੇ ਜਾਂ ਦੇਸ਼ ਛੱਡ ਸਕਦੇ ਨੇ। ਇਸ ਫੈਸਲੇ ਦੇ ਨਾਲ ਲਗਭਗ ਤੇਰਾਂ ਮਿਲੀਅਨ ਵਿਦੇਸ਼ੀ ਕਾਮਿਆਂ ਨੂੰ ਰਾਹਤ ਮਿਲੇਗੀ, ਜਿਨ੍ਹਾਂ ਦੇ ਵਿੱਚ ਲਗਭਗ ਦੋ ਦਸ਼ਮਲਵ ਪੰਜ ਮਿਲੀਅਨ ਭਾਰਤੀ ਵੀ ਸ਼ਾਮਲ ਨੇ। ਇਹ ਫੈਸਲਾ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਦੀ ਵਿਜ਼ਨ ਵੀਹ ਸੌ ਤੀਹ ਸੁਧਾਰਨ ਯੋਜਨਾ ਦੀ ਦਾ ਹਿੱਸਾ ਹੈ, ਜਿਸ ਦਾ ਉਦੇਸ਼ ਸਾਊਦੀ ਅਰਬ ਦੀ ਵਿਸ਼ਵ ਵਿਆਪੀ ਛਵੀ ਨੂੰ ਬਿਹਤਰ ਬਣਾਉਣਾ ਤੇ ਵਿਦੇਸ਼ੀ ਨਿਵੇਸ਼ ਨੂੰ ਆਕਰਸ਼ਿਤ ਕਰਨਾ ਹੈ। ਇਹ ਜਿਹੜਾ ਕੀ ਸੀਗੀ ਕਫਾਲਾ ਪ੍ਰਣਾਲੀ? ਇਹ ਪ੍ਰਣਾਲੀ ਜੋ ਉੱਨੀ ਸੌ ਪੰਜਾਹ ਦੇ ਦਹਾਕੇ ਦੇ ਵਿੱਚ ਸ਼ੁਰੂ ਹੋਈ ਸੀ, ਅਸਲ ਦੇ ਵਿੱਚ ਵਿਦੇਸ਼ੀ ਮਜ਼ਦੂਰਾਂ ਦੀ ਨਿਗਰਾਨੀ ਦੇ ਲਈ ਤਿਆਰ ਕੀਤੀ ਗਈ ਸੀ। ਹਰੇਕ ਵਿਦੇਸ਼ੀ ਕਾਮੇ ਦੇ ਲਈ ਇੱਕ ਕਫੀਲ ਯਾਨੀ ਕਿ ਪ੍ਰੋਫੈਸਰ ਨਿਯੁਕਤ ਕੀਤਾ ਗਿਆ ਸੀ, ਜੋ ਉਹਨਾਂ ਦੇ ਰੋਜ਼ਗਾਰ, ਤਨਖਾਹ ਅਤੇ ਇੱਥੋਂ ਤੱਕ ਕਿ ਰਿਹਾਇਸ਼ ਨੂੰ ਵੀ ਨਿਯੰਤਰਿਤ ਕਰਦਾ ਸੀ। ਸਭ ਤੋਂ ਚਿੰਤਾਜਨਕ ਗੱਲ ਇਹ ਹੈ ਕਿ ਕਾਮੇ ਆਪਣੇ ਜ਼ੁਲਮ ਦੇ ਜ਼ੁਲਮ ਕਰਨ ਵਾਲਿਆਂ ਦੇ ਵਿਰੁੱਧ ਸ਼ਿਕਾਇਤ ਵੀ ਨਹੀਂ ਸੀ ਕਰ ਸਕਦੇ, ਜਦੋਂ ਤੱਕ ਕਿ ਉਹ ਕਫੀਲ ਇਜਾਜ਼ਤ ਨਹੀਂ ਸੀ ਦਿੰਦਾ। ਇਸ ਪ੍ਰਣਾਲੀ ਦੇ ਵਿੱਚ ਔਰਤਾਂ ਨੂੰ ਸਭ ਤੋਂ ਭੈੜੀਆਂ ਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਹੁਤ ਸਾਰੀਆਂ ਭਾਰਤੀ ਔਰਤਾਂ ਨੇ ਸਰੀਰਕ ਅਤੇ ਜਿਨਸੀ ਸ਼ੋਸ਼ਣ ਦੀ ਸ਼ਿਕਾਇਤਾਂ ਵੀ ਕੀਤੀਆਂ। ਵੀਹ ਸੌ ਸਤਾਰਾਂ ਦੇ ਵਿੱਚ ਗੁਜਰਾਤ ਅਤੇ ਕਰਨਾਟਕ ਦੇ ਵਿੱਚ ਔਰਤਾਂ ਦੇ ਨਾਲ ਅਣਮਨੁੱਖੀ ਵਿਹਾਰ ਦੇ ਮਾਮਲਿਆਂ ਦਾ ਹੱਲ ਭਾਰਤ ਸਰਕਾਰ ਦੇ ਦਖਲ ਤੋਂ ਬਾਅਦ ਹੀ ਹੋਇਆ।
ਐਮਨੈਸਟੀ ਇੰਟਰਨੈਸ਼ਨਲ ਵਰਗੇ ਸੰਗਠਨਾਂ ਨੇ ਇਸ ਨੂੰ ਮਨੁੱਖੀ ਤਸਕਰੀ ਦਾ ਇੱਕ ਰੂਪ ਦੱਸਿਆ। ਕਫਾਲਾ ਪ੍ਰਣਾਲੀ ਕਿਉਂ ਖਤਮ ਕੀਤੀ ਗਈ ਹੈ? ਇਸ ਫੈਸਲੇ ਦੇ ਵਿੱਚ ਅੰਤਰਰਾਸ਼ਟਰੀ ਦਬਾਅ, ਮਨੁੱਖੀ ਅਧਿਕਾਰ ਸੰਗਠਨਾਂ ਦੀਆਂ ਰਿਪੋਰਟਾਂ, ਵਿਦੇਸ਼ੀ ਨਾਗਰਿਕਾਂ ਦਾ ਗੁੱਸਾ ਮੁੱਖ ਕਾਰਕ ਸਨ। ਅੰਤ ਦੇ ਵਿੱਚ ਕਰਾਊਨ ਪ੍ਰਿੰਸ ਨੇ ਦੇਸ਼ ਦੀ ਵਿਸ਼ਵ ਵਿਆਪੀ ਸਾਖ ਅਤੇ ਨਿਵੇਸ਼ ਮਾਹੌਲ ਨੂੰ ਬਿਹਤਰ ਬਣਾਉਣ ਦੇ ਲਈ ਕਫਾਲਾ ਪ੍ਰਣਾਲੀ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਹੈ। ਹਾਲਾਂਕਿ ਇਹ ਪ੍ਰਣਾਲੀ ਅਜੇ ਵੀ ਕੁਵੈਤ, ਓਮਾਨ, ਲਿਬਨਾਨ ਤੇ ਕਤਰ ਵਰਗੇ ਦੇਸ਼ਾਂ ਦੇ ਵਿੱਚ ਮੌਜੂਦ ਹੈ। ਹੁਣ ਕਹਿੰਦੇ ਨੇ ਅਸਮਾਨ ਦੇ ਵਿੱਚ ਦਿਖਣਗੇ ਦੋ ਚੰਨ, ਨਾਸਾ ਨੇ ਜਿਹੜਾ ਹੈ ਲਗਾਤੀ ਹੈ ਮੋਹਰ। ਖਗੋਲ ਵਿਗਿਆਨੀਆਂ ਨੇ ਧਰਤੀ ਦੇ ਨੇੜੇ ਇੱਕ ਨਵੇਂ ਮਿੰਨੀ ਚੰਨ ਦੀ ਪਛਾਣ ਕੀਤੀ ਹੈ। ਇਹ ਵੀਹ ਸੌ ਪੱਚੀ ਪੀ ਐਨ ਸੱਤ ਨਾਮ ਦਾ ਇੱਕ ਐਸਟਰਾਇਡ ਹੈ ਜੋ ਲਗਭਗ ਪੰਜਾਹ ਸਾਲਾਂ ਤੱਕ ਸਾਡੇ ਗ੍ਰਹਿ ਦੇ ਨੇੜੇ ਰਹੇਗਾ। ਹਾਲਾਂਕਿ ਇਹ ਸਾਡੇ ਕੁਦਰਤੀ ਚੰਦ ਵਰਗਾ ਨਹੀਂ ਹੈ, ਇਸ ਨੂੰ ਅਰਧ ਚੰਨ ਕਿਹਾ ਜਾਂਦਾ ਹੈ। ਇਸ ਦੇ ਵਿੱਚ ਜਿਹੜਾ ਵੀਹ ਸੌ ਪੱਚੀ ਪੀ ਐਨ ਸੱਤ ਦਾ ਵਿਆਸ ਲਗਭਗ ਉੱਨੀ ਮੀਟਰ ਹੈ ਤੇ ਇਸ ਨੂੰ ਅਗਸਤ ਵੀਹ ਸੌ ਪੱਚੀ ਦੇ ਵਿੱਚ ਖੋਜਿਆ ਗਿਆ ਸੀ। ਇਹ ਵੀਹ ਸੌ ਤਿਰਾਸੀ ਤੱਕ ਧਰਤੀ ਦੇ ਨੇੜੇ ਰਹੇਗਾ, ਜਿਸ ਤੋਂ ਬਾਅਦ ਇਹ ਹੌਲੀ-ਹੌਲੀ ਪੁਲਾੜ ਦੇ ਵਿੱਚ ਚਲਿਆ ਜਾਵੇਗਾ। ਇਹ ਅਸਲ ਦੇ ਵਿੱਚ ਸੂਰਜ ਦੇ ਦੁਆਲੇ ਘੁੰਮਦਾ ਹੈ, ਪਰ ਧਰਤੀ ਦੇ ਨੇੜੇ ਹੋਣ ਦੇ ਕਾਰਨ ਇਹ ਧਰਤੀ ਦੇ ਦੁਆਲੇ ਘੁੰਮਦਾ ਪ੍ਰਤੀਤ ਹੁੰਦਾ ਹੈ। ਇੱਕ ਅਰਧ ਚੰਨ ਜਿਹੜਾ ਅਸਿੱਧੇ ਤੌਰ ਦੇ ਉੱਤੇ ਧਰਤੀ ਦੇ ਗੁਰੁਤਾਕਰਸ਼ਣ ਨਾਲ ਜੁੜਿਆ ਹੁੰਦਾ ਹੈ, ਪਰ ਚੰਦਰਮਾ ਵਾਂਗ ਕਦੇ ਵੀ ਧਰਤੀ ਦੇ ਨਾਲ ਪੂਰੀ ਤਰ੍ਹਾਂ ਨਹੀਂ ਜੁੜਦਾ। ਖਗੋਲ ਵਿਗਿਆਨੀ ਇਸ ਦੀ ਨਿਗਰਾਨੀ ਕਰ ਰਹੇ ਨੇ ਤਾਂ ਜੋ ਭਵਿੱਖ ਦੇ ਵਿੱਚ ਇਸ ਦੇ ਪੰਧ ਅਤੇ ਮਾਰਗ ਦਾ ਸਹੀ ਮੁਲਾਂਕਣ ਕੀਤਾ ਜਾ ਸਕੇ। ਕਵਾਸੀ ਮੂਨ ਅਤੇ ਇੱਕ ਆਮ ਚੰਦ ਦੇ ਵਿੱਚ ਅੰਤਰ ਇਹ ਜਿਹੜਾ ਹੈ, ਇੱਕ ਆਮ ਚੰਦ ਹਮੇਸ਼ਾ ਧਰਤੀ ਦੇ ਗੁਰੁਤਾਕਰਸ਼ਣ ਦੇ ਕਾਰਨ ਧਰਤੀ ਦੇ ਦੁਆਲੇ ਘੁੰਮਦਾ ਹੈ ਤੇ ਅਰਧ ਚੰਦਰਮਾ ਭਾਵ ਕਵਾਸੀ ਮੂਨ, ਜਿਨ੍ਹਾਂ ਨੂੰ ਅਰਧ ਚੰਦਰਮਾ ਵੀ ਕਿਹਾ ਜਾਂਦਾ ਹੈ, ਉਹ ਆਕਾਸ਼ੀ ਪਿੰਡ ਨੇ ਜੋ ਕਿ ਧਰਤੀ ਦੇ ਦੁਆਲੇ ਘੁੰਮਦੇ ਹੋਏ ਸੂਰਜ ਦੁਆਲੇ ਘੁੰਮਦੇ ਨੇ। ਉਹਨਾਂ ਦਾ ਗੁਰੂਤਾ ਖਿੱਚ ਜਿਹੜਾ ਅਸਿੱਧੇ ਤੌਰ ਦੇ ਉੱਤੇ ਧਰਤੀ ਦੇ ਨਾਲ ਸੰਬੰਧਿਤ ਹੈ, ਜਿਸ ਦੇ ਕਾਰਨ ਉਹ ਧਰਤੀ ਦੇ ਨਾਲ ਉਲਝੇ ਹੋਏ ਜਾਪਦੇ ਨੇ। ਜਿਵੇਂ ਕਿ ਧਰਤੀ ਦੇ ਨਾਲ ਭਰ ਘੁੰਮਦੀ ਹੈ, ਜਿਵੇਂ ਕਿ ਧਰਤੀ ਸਾਲ ਭਰ ਘੁੰਮਦੀ ਰਹਿੰਦੀ ਹੈ, ਅਰਧ ਚੰਦਰਮਾ ਅਸਮਾਨ ਵਿੱਚ ਇੱਕ ਚਿੱਤਰ ਅੱਠ ਪੈਟਰਨ ਬਣਾਉਂਦਾ ਪ੍ਰਤੀਤ ਹੁੰਦਾ ਹੈ। ਵੀਹ ਸੌ ਪੱਚੀ ਪੀ ਐਨ ਸੱਤ ਦੀ ਖੋਜ ਖਗੋਲ ਵਿਗਿਆਨੀਆਂ ਨੂੰ ਧਰਤੀ ਦੇ ਨੇੜੇ ਐਸਟਰਾਇਡਾਂ ਦੇ ਚੱਕਰਾਂ ਅਤੇ ਵਿਹਾਰ ਨੂੰ ਸਮਝਣ ਦੇ ਵਿੱਚ ਮਦਦ ਕਰੇਗੀ। ਇਹ ਖੋਜ ਸੰਭਾਵੀ ਭਵਿੱਖ ਦੇ ਪੁਲਾੜ ਮਿਸ਼ਨਾਂ ਤੇ ਗ੍ਰਹਿ ਰੱਖਿਆ ਪ੍ਰਣਾਲੀਆਂ ਰਣਨੀਤੀਆਂ ਦੇ ਲਈ ਵੀ ਜਿਹੜਾ ਮਹੱਤਵਪੂਰਨ ਜਾਣਕਾਰੀ ਪ੍ਰਦਾਨ ਜਿਹੜੀ ਹੈ ਕਰ ਸਕਦੀ ਹੈ। ਜੀ ਦੋਸਤੋ, ਇਹ ਸੀ ਜੀ ਗੱਲਾਂ ਬਾਤਾਂ ਅੱਜ ਦੇ ਦੇਸ਼ ਵਿਦੇਸ਼ ਦੀਆਂ ਖਬਰਾਂ ਦੀ।